ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਕਿਸਾਨ ਵੀਰੋ, ਇਹ ਆਪਾਂ ਪਿਆਜ਼ ਆ ਜਿਹੜਾ ਇਹਦੀ ਗੁਡਾਈ ਕਰ ਰਹੇ ਸੀਗੇ, ਕਿਉਂਕਿ ਹੁਣ ਇਹਦੀ ਗੁਡਾਈ ਜ਼ਰੂਰੀ ਆ, ਬਾਅਦ ਦੇ ਵਿੱਚ ਕਰੀਏ ਨਾ ਕਰੀਏ, ਕਿਉਂਕਿ ਜਿਹੜਾ ਨਦੀਨ ਆ ਜੇ ਫਸਲ ਤੋਂ ਉੱਚਾ ਹੋ ਜਾਂਦਾ ਤਾਂ ਉਹ ਫਸਲ ਨੂੰ ਮਾਰ ਸਕਦਾ। ਪਰ ਆਪਾਂ ਜੋ ਨਦੀਨ ਹੈ, ਕੁਦਰਤ ਦਾ ਜੋ ਸਿਸਟਮ ਆ, ਉਹ ਬੜਾ ਸ਼ਾਨਦਾਰ ਹੁੰਦਾ। ਇਹ ਬਹੁਤ ਸਾਰੇ ਨਦੀਨ ਵੀ ਧਰਤੀ ਨੂੰ ਤਾਕਤ ਦੇਣ ਲਈ ਬਣੇ ਹੁੰਦੇ ਨੇ, ਜਿਹੜੇ ਧੁੱਪਾਂ ਤੋਂ, ਹਵਾ ਚੋਂ ਰੌਸ਼ਨੀ ਲੈ ਕੇ, ਉਹਨਾਂ ਦੀ ਖੁਰਾਕ ਲੈ ਕੇ, ਮਤਲਬ ਨਾਈਟ੍ਰੋਜਨ ਜਿਹੜਾ ਸਿੱਧਾ ਪੌਦਿਆਂ ਨੂੰ ਲੋੜ ਹੁੰਦੀ ਆ, ਉਸ ਤਰ੍ਹਾਂ ਦਾ ਸਿਸਟਮ ਬਣਿਆ ਹੁੰਦਾ। ਜਿਵੇਂ ਆਪਾਂ ਜੜ੍ਹਾਂ 'ਚ ਗੱਠਾਂ ਬਣਦੀਆਂ ਨੇ ਫਲੀਦਾਰ ਫਸਲਾਂ 'ਚ, ਪਰ ਨੇਚਰ ਦੇ ਵਿੱਚ ਬਹੁਤ ਕੁਝ ਆ। ਉਹਨਾਂ ਵਿੱਚੋਂ ਇੱਕ ਆ ਨਦੀਨ ਜਿਹੜਾ ਇਹਦੇ ਵਿੱਚ ਖੜਾ ਨਜ਼ਰ ਆ ਰਿਹਾ। ਹੁਣ ਆਪਾਂ ਇਹ ਮੈਂ ਗੁੱਡ ਰਿਹਾ ਸੀ ਤਾਂ ਆਹ ਦੇਖੋ ਇਹਦੀ ਜੋ ਜੜ ਹੈ, ਆਹ ਜੜ ਨੂੰ ਜੇ ਤੁਸੀਂ ਧਿਆਨ ਨਾਲ ਦੇਖੋ ਤਾਂ ਇਹਦੇ ਉੱਤੇ ਆਹ ਬਰੀਕ ਬਰੀਕ ਗੱਠਾਂ ਜਿਹੀਆਂ ਨਜ਼ਰ ਆਉਣਗੀਆਂ ਮੇਰੇ ਹੱਥ ਦੇਖੋ। ਆਹ ਦੇਖੋ, ਆਹ ਜਿਹੜੀਆਂ ਗੱਠਾਂ ਨੇ ਇਹ ਨਾਈਟ੍ਰੋਜਨ ਬਣਾਉਂਦੀਆਂ ਨੇ, ਵਿੱਚ ਬਣ ਜਾਂਦਾ। ਦੇਖੋ, ਇਹ ਜਿੰਨੀ ਵੀ ਬਰੀਕੀ ਨਾਲ ਦੇਖੋਗੇ ਤਾਂ ਇਹ ਚੀਜ਼ਾਂ ਕੁਦਰਤ ਨੇ ਬਣਾਈਆਂ ਹੋਈਆਂ ਨੇ। ਹੁਣ ਇਹ ਜਾਣੇ ਅਣਜਾਣੇ ਜੇ ਪੌਦਿਆਂ ਨੂੰ ਇਹਨੇ ਖੁਰਾਕ ਦੇ ਰਹੇ ਸੀਗੇ, ਪਰ ਪੱਟ ਇਸ ਲਈ ਰਹੇ ਹਾਂ ਕਿ ਪੌਦਾ ਜਿਹੜਾ ਵਿੰਗਾ ਟੇਢਾ ਹੋ ਰਿਹਾ, ਫਿਰ ਉਹਨੂੰ ਰੌਸ਼ਨੀ ਨਹੀਂ ਮਿਲ ਰਹੀ। ਇਹਦਾ ਜਿਹੜਾ ਤਣਾ ਮਜ਼ਬੂਤ ਹੋਣਾ ਚਾਹੀਦਾ, ਜਿੰਨਾ ਇਹ ਮਜ਼ਬੂਤ ਹੋਊਗਾ, ਜੇ ਉੱਪਰ ਨੂੰ ਵੱਧ ਗਿਆ ਤਾਂ ਜ਼ਿਆਦਾ ਭੂੰਖਾਂ ਟੁੱਟਣਗੀਆਂ। ਪਰ ਆਪਾਂ ਦੂਰੋਂ ਬੈਠੇ ਹੀ ਇਹਨੂੰ ਗੁੱਡ ਸਕਦੇ ਹਾਂ, ਦਾਤੀਆਂ ਨਾਲ ਵਿੱਚ ਜਾਣ ਦੀ ਲੋੜ ਨਹੀਂ। ਜੇ ਵਿੱਚ ਬਹਿੰਦੇ ਤਾਂ ਹੋਰ ਭੂੰਖਾਂ ਟੁੱਟ ਜਾਣਗੀਆਂ। ਜਿਹੜੇ ਖੜ੍ਹ ਕੇ ਟੂਲ ਗੁੱਡਦੇ ਆ ਉਹ ਆਹ ਚੀਜ਼ ਤਾਂ ਸਾਫ਼ ਕਰਦੇ ਚਲੇ ਜਾਣਗੇ, ਪਰ ਇਹਦੇ ਵਿੱਚ ਜੇ ਚਲਾਵਾਂਗੇ ਤਾਂ ਉਹ ਇਹਨੂੰ ਖਰਾਬ ਕਰਨਗੇ। ਉਸ ਤਰ੍ਹਾਂ ਅਲੱਗ-ਅਲੱਗ ਦਾਤੀਆਂ ਹੁੰਦੀਆਂ ਨੇ। ਜਿਵੇਂ ਆਹ ਦਾਤੀ ਤਾਂ ਇਹਦੇ ਵਿੱਚ ਸਹੀ ਕੰਮ ਨਹੀਂ ਕਰ ਸਕਦੀ, ਕਿਉਂਕਿ ਜਿੱਕਣ ਬੈਂਗਣ ਜਾਂ ਕੋਈ ਵੱਡੀ ਫਸਲ ਆ, ਉਹਦੀਆਂ ਜੜ੍ਹਾਂ ਦੇ ਵਿੱਚ ਆਪਾਂ ਗੜਾਈ ਕਰਨੀ ਆ, ਆਹ ਸਾਈਡ ਦੇ ਦੰਦੇ ਲੱਗੇ ਹੋਏ ਨੇ ਪੂਰੇ ਤਿੱਖੇ, ਇਹ ਗੜਾਈ ਕਰ ਸਕਦੀ ਆ। ਆਪਾਂ ਜਿਵੇਂ ਉਰੇ ਬੈਠੇ ਆ ਤਾਂ ਉਰੋਂ ਜੇ ਆਪਾਂ ਖੁਰਪੀ ਦਾਤੀ ਚਲਾਉਂਦੇ ਤਾਂ ਸਹੀ ਨਹੀਂ ਚੱਲਦੀ, ਪਰ ਇਹਨੂੰ ਦੰਦੇ ਇੰਨੇ ਜ਼ਿਆਦਾ ਸ਼ਾਨਦਾਰ ਨੇ ਤਾਂ ਬਰੀਕੀ ਨਾਲ ਉਹ ਉਸੇ ਚੀਜ਼ ਨੂੰ ਦੰਦਿਆਂ ਨੂੰ ਮਤਲਬ ਉਹ ਗੜਾਈ ਕਰ ਸਕਦੀ, ਜਾਣੀ ਉਹਨੂੰ ਬਚਾ ਸਕਦੀ ਆ ਪੌਦੇ ਨੂੰ। ਬਾਕੀ ਇਹਨੇ ਸਾਰਾ ਕੁਝ ਕੱਢ ਦੇਣਾ। ਤੇ ਪਰ ਜੇ ਆਪਾਂ ਇਹ ਕੰਮ ਨੇੜੇ ਹੋ ਕੇ ਕਰੀਏ, ਜਿਵੇਂ ਆਹ ਦਾਤੀ ਹੈ, ਇਹਦੇ ਨਾਲ ਫਿਰ ਆਪਾਂ ਨਦੀਨ ਵੀ ਬਾਹਰ ਕੱਢ ਸਕਦੇ ਹਾਂ। ਆਹ ਦੇਖੋ, ਇਹਦੀ ਜਿਹੜੀ ਚੁੰਝ ਆ, ਇਹ ਚੁੰਝ ਤੇ ਵੀ ਆਪਣੇ ਤਿੱਖੇ ਨੇ ਉਹ। ਆਹ ਦੇਖੋ, ਇਸ ਤਰ੍ਹਾਂ ਨਦੀਨ ਬਾਹਰ ਕੱਢ ਲਿਆਉਣਾ ਤੇ ਇਹਨੂੰ ਹਵਾ ਲੱਗਦੀ ਹੋ ਜਾਣੀ ਹੈ। ਹੁਣ ਆਪਾਂ ਸਾਈਡ ਤੋਂ ਓਨਾ ਕੁ ਧਿਆਨ ਰੱਖ ਲੈਂਦੇ ਹਾਂ ਵੀ ਵਿੱਚੋਂ ਆਪਣੇ ਆਪਣੇ ਬੋਝ ਨਾਲ ਆਪਣੇ ਬੈਠਣ ਨਾਲ ਪਿਆਜ਼ ਨਾ ਟੁੱਟੇ। ਸੋ ਬਹੁਤ ਸਾਰੇ ਐਸੇ ਟੂਲ ਨੇ ਜਿਨ੍ਹਾਂ ਨਾਲ ਆਪਾਂ ਇਹਦੀ ਸਫਾਈ ਕਰ ਸਕਦੇ ਹਾਂ, ਖੜ੍ਹ ਕੇ, ਬੈਠ ਕੇ ਆਰਾਮ ਨਾਲ। ਤੇ ਇਹ ਜਿਹੜੇ ਦਾਤੀ ਆ, ਇਹ ਦੂਏ ਦੰਦੇ ਹੁੰਦੇ ਨੇ ਆਪਣੇ ਗੰਡਾਸੇ ਵਾਲੇ, ਪੁਰਾਣੇ ਟਾਈਮਾਂ 'ਚ ਥ੍ਰੈਸ਼ਰ ਨੂੰ ਜਿਹੜੇ ਹੁੰਦੇ ਸੀਗੇ ਉਸ ਤਰ੍ਹਾਂ ਦੇ ਦੰਦੇ ਹੁੰਦੇ ਨੇ। ਇੱਕ ਤਾਂ ਇਹਨਾਂ ਨੂੰ ਵਾਰ-ਵਾਰ ਕਢਾਉਣ ਦੀ ਲੋੜ ਨਹੀਂ ਗੀ, ਤੇ ਦੂਜਾ ਇਹ ਆਪਣੇ ਦੂਰ ਤੱਕ ਚਾਰ ਪੰਜ ਸਿਆੜ, ਜੇ ਹੁਣ ਮੈਂ ਉਰੋਂ ਕਹਾਂ ਵੀ ਇੰਨੀ ਦੂਰ ਤੱਕ ਮੈਂ ਆਪਣਾ ਕੰਮ ਕਰ ਸਕਦਾ ਆਪਣੇ ਟੂਲਾਂ ਨਾਲ, ਉੱਧਰਲੀ ਸਾਈਡ ਤੋਂ ਬਹਿ ਕੇ ਇੱਧਰ ਕਰ ਦੇਣਾ, ਤਾਂ ਆਪਾਂ ਨੂੰ ਇਹ ਜਿਹੜਾ ਪਿਆਜ਼ ਹੈ ਇਹਨੂੰ ਆਪਾਂ ਨੇੜੇ ਬੈਠ ਕੇ ਆਰਾਮ ਨਾਲ ਗੁੱਡ ਸਕਦੇ ਹਾਂ। ਸੋ ਉਸ ਤਰ੍ਹਾਂ ਦੇ ਟੂਲ ਨੇ ਜਿਹਦੇ ਨਾਲ ਆਪਾਂ ਆਪਣੀ ਫਸਲ ਵੀ ਨਾ ਮੱਧੀਏ ਤੇ ਸਫਾਈ ਵੀ ਦੂਰ ਤੱਕ ਕਰ ਲਈਏ।
ਪਰ ਉਹ ਨਦੀਨ ਵੀ ਸਾਡੇ ਦੁਸ਼ਮਣ ਨਹੀਂ ਹੁੰਦੇ, ਮਲਚਿੰਗ ਦਾ ਕੰਮ ਕਰਦੇ ਨੇ। ਆਹ ਲਓ, ਹੁਣ ਜੇ ਮੈਂ ਆਹ ਸਾਈਡ 'ਚ ਬੈਠ ਕੇ ਖੁਰਪਾ ਜਾਂ ਦਾਤੀ ਵਿੱਚ ਚਲਾਉਣਾ ਤਾਂ ਉਹ ਫਸਲ ਦਾ ਨੁਕਸਾਨ ਕਰ ਸਕਦੀ ਹੈ। ਸੋ ਇਸ ਤੋਂ ਆਪਾਂ ਇੱਕ, ਦੋ, ਤਿੰਨ, ਚਾਰ ਜਾਣੀ ਪੂਰੇ ਖੁੱਲ੍ਹੇ ਖੁੱਲ੍ਹੇ ਸਿਆੜ ਨੇ, ਕਿਉਂਕਿ ਗਾਹਾਂ ਆਪਾਂ ਕੁਝ ਦਿਨਾਂ ਬਾਅਦ ਦੇ ਵਿੱਚ ਕੋਈ ਨਾ ਕੋਈ ਫਸਲ ਲਾ ਦੇਣੀ, ਜਿਵੇਂ ਮਿਰਚਾਂ ਲਾ ਸਕਦੇ ਹਾਂ, ਗਡਾਈ ਕਰਕੇ ਹੋਰ ਫਸਲ ਲਾ ਸਕਦੇ ਹਾਂ। ਕੋਈ ਪਿਆਜ਼ ਨੇ ਗਾਹਾਂ ਛੇਤੀ ਤਿਆਰ ਹੋ ਜਾਣਾ, ਇਹਨੇ ਪੱਟਿਆ ਜਾਣਾ, ਆਪਾਂ ਕੱਚਾ ਹੀ ਵੇਚ ਸਕਦੇ ਹਾਂ, ਅਗਲੀ ਫਸਲ ਇਹਦੇ ਵਿੱਚ ਖੜ੍ਹੇ ਤੇ ਲਾ ਸਕਦੇ ਹਾਂ। ਅਤੇ ਕੁਦਰਤੀ ਖੇਤੀ ਵਿੱਚ ਖਰਚਾ ਘੱਟ ਤੋਂ ਘੱਟ ਕੀਤਾ ਜਾਂਦਾ, ਮਿਹਨਤ ਵੱਧ ਕੀਤੀ ਜਾਂਦੀ ਹੈ। ਸੋ ਇਸ ਤਰ੍ਹਾਂ ਆਪਾਂ ਨੇ ਆਪਣੀ ਮਿਹਨਤ ਕਰਨੀ, ਉਹਦੇ ਨਾਲ ਆਪਾਂ ਆਪਣੀਆਂ ਫਸਲਾਂ ਦੀ ਸਫਾਈ ਵੀ ਕਰ ਸਕਦੇ ਹਾਂ ਅਤੇ ਕੰਮ ਕਰਦੇ ਰਹਿ ਸਕਦੇ ਹਾਂ। ਜਿਹੜੀ ਖਾਸ ਗੱਲ ਆ, ਜਦੋਂ ਇਸ ਤਰ੍ਹਾਂ ਆਪਾਂ ਵਿੱਚ ਬਹਿ ਕੇ ਗੁੱਡਦੇ ਹਾਂ ਤਾਂ ਜਿਹੜਾ ਆਪਾਂ ਬਹਿੰਦੇ ਹਾਂ ਉਹਦੇ ਨਾਲ ਵੀ ਆਪਣੇ ਸਰੀਰ ਨੂੰ ਲਾਭ ਹੁੰਦਾ। ਬਾਕੀ ਆਪਾਂ ਨੂੰ ਪੌਦਿਆਂ ਦੇ ਨੇੜੇ ਜੁੜਨ ਨਾਲ ਉਹਨਾਂ ਚੀਜ਼ਾਂ ਦਾ ਵੀ ਉਹਦੇ ਨਾਲ ਵਾਧਾ ਵੀ ਇਕੱਲੇ ਇਕੱਲੇ ਪੌਦੇ ਕੋਲ ਕਿਸਾਨ ਜਾਂਦਾ। ਜਿਹੜੇ ਪੌਦੇ ਨੇ, ਜਿਵੇਂ ਅੰਗਰੇਜ਼ ਵਿਗਿਆਨੀਆਂ ਦਾ ਤਾਂ ਇਹੀ ਮੰਨਣਾ ਵੀ ਹਰੇਕ ਪੌਦੇ ਕੋਲ ਜਾਂਦੇ ਹਾਂ ਤਾਂ ਪੌਦੇ ਨੂੰ ਇਹ ਲੱਗਦਾ ਮੇਰੀ ਮਾਂ ਆ ਗਈ, ਅਤੇ ਕਿਸਾਨ ਦਾ ਰਿਸ਼ਤਾ ਪੌਦੇ ਨਾਲ ਜੇ ਮਾਂ ਵਾਲਾ ਹੁੰਦਾ ਤਾਂ ਉਹਦਾ ਰਿਜ਼ਲਟ ਵੀ ਵੱਖਰਾ ਹੀ ਹੁੰਦਾ। ਸੋ ਕੁਦਰਤੀ ਖੇਤੀ ਵਿੱਚ ਜਿਹੜੇ ਨਦੀਨ ਆਪਣੇ ਮਿੱਟੀ ਨੂੰ ਤਾਕਤ ਅਤੇ ਮਜ਼ਬੂਤ ਬਣਾਉਂਦੇ ਨੇ, ਉਹ ਵੀ ਉੱਗਦੇ ਨੇ, ਕਿਉਂਕਿ ਇਹਨਾਂ ਦੇ ਬੀਜ ਮਿੱਟੀ 'ਚ ਡਿੱਗਦੇ ਰਹਿੰਦੇ ਨੇ, ਹਰ ਸਾਲ ਉੱਗਦੇ ਨੇ ਅਤੇ ਉਸ ਤਰ੍ਹਾਂ ਧਰਤੀ ਮਜ਼ਬੂਤ ਹੋ ਰਹੀ ਹੈ ਅਤੇ ਜਿਹੜਾ ਫਸਲ ਆ ਉਹ ਵੀ ਵਧੀਆ ਹੁੰਦੀ ਹੈ। ਖਾਸ ਗੱਲ ਹੈ ਵੀ ਇਹ ਮਿੱਟੀ ਲੰਬੇ ਸਮੇਂ ਤੱਕ ਪਾਣੀ ਵੀ ਸਟੋਰ ਕਰ ਸਕਦੀ ਹੈ। ਹੁਣ ਜਦੋਂ ਗੜਾਈ ਹੁੰਦੀ ਹੈ ਤਾਂ ਵਿੱਚ ਆਕਸੀਜਨ ਦਾ ਲੈਵਲ ਵੱਧਦਾ, ਜਿਹੜੇ ਸੂਖਮ ਜੀਵ ਨੇ ਉਹਨਾਂ ਦੀ ਗਿਣਤੀ ਵੀ ਬਹੁਤ ਵੱਧ ਜਾਂਦੀ ਹੈ। ਸੋ ਇਸ ਤਰ੍ਹਾਂ ਇਹ ਆਪਣਾ ਸਿਸਟਮ ਚੱਲ ਰਿਹਾ। ਆਹ ਦੇਖੋ, ਪਹਿਲਾਂ ਆਪਾਂ ਦਿਖਾ ਨਹੀਂ ਸਕੇ ਜਿਹੜਾ ਹੁਣ ਪੱਟਿਆ ਨਦੀਨ। ਆ ਦੇਖੋ, ਆਹ ਦੇਖੋ ਕਿਸਾਨ ਵੀਰੋ, ਇਸ ਤਰ੍ਹਾਂ ਕਿਉਂਕਿ ਟੁੱਟ ਜਾਂਦੀਆਂ, ਧਰਤੀ ਸੁੱਕੀ ਆ, ਇਸ ਤਰ੍ਹਾਂ ਗੋਲੀਆਂ ਬਣ ਜਾਂਦੀਆਂ ਬਰੀਕ ਬਰੀਕ ਦੀਆਂ। ਇਹ ਇਸ ਤਰ੍ਹਾਂ ਦੇ ਪੌਦੇ ਨੇ ਜਿਹਨੂੰ ਆਪਾਂ ਅਲੱਗ-ਅਲੱਗ ਨਾਵਾਂ ਨਾਲ ਪਛਾਣਿਆ ਜਾਂਦਾ। ਕੋਈ ਇਹਨੂੰ ਖੰਡੀ ਕਹਿੰਦਾ, ਹਰੇਕ ਇਲਾਕੇ ਦਾ ਇਹਦਾ ਆਪਣਾ ਨਾਮ ਹੈ, ਨਦੀਨ ਹੈ। ਪਰ ਮਿੱਟੀ 'ਚ ਡਿੱਗਦੇ ਨੇ, ਉੱਗਦੇ ਨੇ ਅਤੇ ਮਿੱਟੀ ਨੂੰ ਮਜ਼ਬੂਤ ਬਣਾਉਣ ਦਾ ਕੰਮ ਕਰਦੇ ਨੇ। ਸੋ ਇਸ ਤਰ੍ਹਾਂ ਆਪਾਂ ਆਪਣੀ ਫਸਲ ਦੀ ਸੰਭਾਲ ਵੀ ਕਰ ਸਕਦੇ ਹਾਂ ਅਤੇ ਆਪਾਂ ਨੂੰ ਨਦੀਨਾਂ ਨਾਲ ਜੁੜ ਕੇ ਇਹ ਵੀ ਪਤਾ ਲੱਗਦਾ ਵੀ ਕਿਹੜਾ ਨਦੀਨ ਸਾਡਾ ਦੁਸ਼ਮਣ ਹੈ, ਕਿਹੜਾ ਮਿੱਤਰ ਹੈ, ਅਤੇ ਫਸਲ ਵੀ ਵਧੀਆ ਹੁੰਦੀ ਹੈ। ਸੋ ਇਸ ਤਰ੍ਹਾਂ ਆਪਾਂ ਕੁਦਰਤੀ ਖੇਤੀ ਵਿੱਚ ਵਾਤਾਵਰਨ ਬਚਾ ਕੇ ਆਪਣੀ ਫਸਲ ਨੂੰ ਬਚਾ ਸਕਦੇ ਹਾਂ ਅਤੇ ਜ਼ੀਰੋ ਖਰਚ ਨਾਲ ਆਪਾਂ ਫਸਲ ਕਰ ਸਕਦੇ ਹਾਂ। ਜਦੋਂ ਇਹ ਪਿਆਜ਼ ਹੁਣ ਤਕਰੀਬਨ ਇੰਨਾ ਉੱਚਾ ਹੋ ਚੁੱਕਿਆ, ਕਿਉਂਕਿ ਇਹਦਾ ਉੱਚਾ ਹੋਣਾ ਜ਼ਰੂਰੀ ਨਹੀਂ ਹੁੰਦਾ, ਜਿੰਨਾ ਇਹ ਮਧਰਾ ਤੇ ਨੀਵਾਂ ਰਹੂਗਾ ਉਨਾ ਹੀ ਗੱਠਾ ਮੋਟਾ ਹੋਣਾ ਚਾਹੀਦਾ ਕੁਦਰਤੀ ਖੇਤੀ 'ਚ। ਜੇ ਪਿਆਜ਼ ਉੱਪਰ ਨੂੰ ਵੱਧ ਜ਼ੋਰ ਲਾ ਦੇਵੇ ਤਾਂ ਉਹ ਕਈ ਵਾਰੀ ਹੇਠਾਂ ਘੱਟ ਬਣਦਾ, ਪਰ ਜੇ ਪਿਆਜ਼ ਆਪਣਾ ਕੱਦ ਕਾਠ ਸਹੀ ਢੰਗ ਨਾਲ ਕਰੇ, ਉਹ ਹੇਠਾਂ ਆਹ ਧਰਤੀ 'ਤੇ ਇਹਦਾ ਗੋਲ ਆਕਾਰ ਵੱਡਾ ਹੋਣਾ ਚਾਹੀਦਾ। ਸੋ ਉਸ ਤਰ੍ਹਾਂ ਪਰ ਉਹ ਤਾਂ ਹੋ ਸਕਦਾ ਵੀ ਜੇ ਇਹਨੂੰ ਹਵਾ ਜੜ੍ਹਾਂ 'ਚ ਪੂਰੀ ਲੱਗਦੀ ਰਹੇ, ਧੁੱਪਾਂ ਮਿਲਦੀ ਰਹੇ, ਕਿਉਂਕਿ ਇਹ ਉੱਪਰ ਨੂੰ ਤਾਂ ਜ਼ਿਆਦਾ ਵੱਧ ਗਿਆ, ਵਿੱਚ ਨਦੀਨ ਸੀਗਾ। ਕਿਉਂਕਿ ਪੌਦਿਆਂ ਦਾ, ਕਿਸੇ ਵੀ ਪੌਦਾ, ਕੋਈ ਵੀ ਪੌਦਾ, ਉਹ ਆਪਣੇ ਆਪ ਨੂੰ ਰੋਸ਼ਨੀ ਵੱਲ ਵਧਾਉਂਦਾ। ਜਦ ਹੁਣ ਆਪਾਂ ਨਦੀਨ ਇਹਦਾ ਰੋਕ ਦੇਣਾ, ਮ ਕੱਢਿਆ ਜਾਣਾ, ਤਾਂ ਇਹਦਾ ਵਾਧਾ ਰੁਕ ਜਾਣਾ, ਫਿਰ ਇਹ ਆਪਣੇ ਆਪ ਨੂੰ ਹੇਠੋਂ ਹੀ ਆਪਣੀ ਸੂਰਜ ਤੋਂ ਰੌਸ਼ਨੀ ਲੈ ਸਕਦਾ।
ਤੇ ਆਪਣਾ ਵਾਧਾ ਵੱਧ ਕਰ ਸਕਦਾ। ਤੇ ਆਪਾਂ ਇਹਦੇ ਵਿੱਚ ਅਗਲੀ ਫਸਲ ਮਿਰਚ ਜਾਂ ਕੁਝ ਵੀ ਉਗਾ ਸਕਦੇ ਹਾਂ, ਜਿਹੜੀ ਆਪਾਂ ਅਗਲੇ ਗਰਮੀ ਸੀਜ਼ਨ ਲਈ ਵਰਤਣੀ ਹੋਵੇ। ਸੋ ਇਸ ਤਰ੍ਹਾਂ ਕੁਦਰਤੀ ਖੇਤੀ ਵਿੱਚ ਆਪਾਂ ਘੱਟ ਤੋਂ ਘੱਟ ਮਿਹਨਤ ਕਰਕੇ ਇੱਕ ਵਧੀਆ ਭੋਜਨ ਪ੍ਰਾਪਤ ਕਰ ਸਕਦੇ ਹਾਂ, ਜਿਹੜਾ ਕੁਦਰਤ ਦੇ ਢੰਗ ਨਾਲ ਕੁਦਰਤ ਖੁਦ ਤਿਆਰ ਕਰਦੀ ਹੈ, ਉਸ ਤਰ੍ਹਾਂ ਇਹ ਤਿਆਰ ਹੋ ਰਿਹਾ। ਸੋ ਇਹ ਆਪਾਂ ਨੇ ਹੁਣ ਇਹਦੀ ਸਫਾਈ ਕਰ ਦੇਣੀ ਆ, ਇਹਦੇ ਬਾਅਦ ਧੁੱਪਾਂ ਪੈਣ ਲੱਗ ਜਾਣੀਆਂ। ਸਾਰਾ ਜਾਣੀ ਕੋਈ ਖੁਰਾਕ ਦੀ ਲੋੜ ਨਹੀਂ, ਕੁਝ ਨਹੀਂ ਲੋੜ, ਸਭ ਕੁਦਰਤ ਨੇ ਆਪਣੇ ਆਪ ਕਰ ਦੇਣਾ। ਸੋ ਇਸ ਤਰ੍ਹਾਂ ਇਹਨਾਂ ਦਾ ਵਾਧਾ ਹੋਵੇਗਾ, ਜਦੋਂ ਕਿ ਖਰਚਾ ਆਪਣਾ ਬਹੁਤ ਘੱਟ ਹੈ, ਸਿਰਫ ਪਨੀਰੀ ਦਾ ਹੀ ਖਰਚਾ ਹੁੰਦਾ ਜਾਂ ਥੋੜ੍ਹੀ ਬਹੁਤੀ ਮਿਹਨਤ ਹੁੰਦੀ ਹੈ, ਪਰ ਰਿਜ਼ਲਟ ਉਹਦਾ ਵੱਖਰਾ ਹੋ ਜਾਂਦਾ। ਸੋ ਇਸ ਤਰ੍ਹਾਂ ਆਪਾਂ ਇਹਦੀ ਗੁਡਾਈ ਕਰਕੇ ਨਦੀਨਾਂ ਤੋਂ, ਕਿਉਂਕਿ ਜੇ ਕੁਦਰਤੀ ਖੇਤੀ 'ਚ ਨਦੀਨ ਵੀ ਕਿਸਾਨ ਦਾ ਫਾਇਦਾ ਕਰ ਰਹੇ ਨੇ, ਤਾਂ ਸਾਨੂੰ ਉਹਨਾਂ ਚੀਜ਼ਾਂ ਬਾਰੇ ਸਮਝਣਾ ਚਾਹੀਦਾ। ਬਾਕੀ ਆਪਾਂ ਜਿੱਥੇ ਵੀ ਕੁਦਰਤੀ ਖੇਤੀ ਕਰਨੀ ਆ, ਫਲੀਦਾਰ ਚੀਜ਼ਾਂ ਜਿਵੇਂ ਸਿਆਲ 'ਚ ਮੇਥੇ, ਛੋਲੇ, ਉਹ ਫਸਲਾਂ ਬੀਜ ਲੈਂਦੇ ਹਾਂ ਤਾਂ ਉਹ ਮਿੱਟੀ ਨੂੰ ਮਜ਼ਬੂਤ ਕਰਦੇ ਨੇ। ਜਿਵੇਂ ਹੁਣ ਗਾਹਾਂ ਖਾਤਰ ਅਗਲੇ ਸਾਲ ਲਈ ਸੀਜ਼ਨ ਲਈ ਗਰਮੀਆਂ ਖਾਤਰ ਜੇ ਆਪਾਂ ਧਰਤੀ ਮਜ਼ਬੂਤ ਕਰਨੀ ਆ ਤਾਂ ਆਪਾਂ ਇਸ ਸਮੇਂ ਮੂੰਗੀ ਦੀ ਫਸਲ ਬੀਜ ਸਕਦੇ ਹਾਂ। ਦਾਲ ਵੀ ਹੋ ਜੂਗੀ, ਉਹ ਏਰੀਆ ਵੀ ਮਜ਼ਬੂਤ ਹੋ ਜਾਂਦਾ ਅਤੇ ਬਿਨਾਂ ਖਰਚੇ ਤੋਂ, ਘੱਟ ਤੋਂ ਘੱਟ ਖਰਚੇ ਨਾਲ ਆਪਾਂ ਅਗਲੀ ਫਸਲ ਲਈ ਮਿੱਟੀ ਨੂੰ ਹੋਰ ਮਜ਼ਬੂਤ ਕਰ ਸਕਦੇ ਹਾਂ, ਕਿਉਂਕਿ ਪੌਦਿਆਂ ਨੂੰ ਨਾਈਟ੍ਰੋਜਨ ਦੀ ਲੋੜ ਹੁੰਦੀ ਹੈ। ਜਿੰਨੀ ਉਹ ਮਿੱਟੀ 'ਚ ਨਾਈਟ੍ਰੋਜਨ ਵੱਧ ਹੁੰਦੀ ਹੈ, ਉਨੀ ਉਹ ਪੌਦੇ ਨੂੰ ਵਧੀਆ ਢੰਗ ਨਾਲ ਮਿਲ ਜਾਂਦੀ ਹੈ ਅਤੇ ਪੌਦਾ ਆਪਣਾ ਵਧੀਆ ਵਾਧਾ ਕਰਕੇ ਝਾੜ ਵੀ ਵੱਧ ਦੇ ਸਕਦਾ। ਅਤੇ ਜਿਹੜੀ ਖਾਸ ਗੱਲ ਹੈ ਵੀ ਖੁਰਾਕੀ ਤੱਤ ਮਿੱਟੀ 'ਚ ਪੂਰੇ ਹੋਣ ਤਾਂ ਪੌਦਿਆਂ ਨੂੰ ਬਿਮਾਰੀਆਂ ਵੀ ਨਾ ਮਾਤਰ ਜਾਂ ਬਹੁਤ ਘੱਟ ਲੱਗਦੀਆਂ ਨੇ। ਇਸ ਲਈ ਆਪਾਂ ਵੱਧ ਤੋਂ ਵੱਧ ਆਪਣੀ ਮਿੱਟੀ ਨੂੰ ਮਜ਼ਬੂਤ ਬਣਾਈਏ। ਜੇ ਮਿੱਟੀ ਮਜ਼ਬੂਤ ਆ, ਜਿਹੜੀ ਮਿੱਟੀ ਨਾਲ ਆਪਾਂ ਜੁੜਾਂਗੇ ਤਾਂ ਆਪਣੀ ਸਿਹਤ ਵੀ ਮਜ਼ਬੂਤ ਹੋ ਜਾਂਦੀ ਹੈ, ਕਿਉਂਕਿ ਜਦੋਂ ਆਪਾਂ ਮਿੱਟੀ ਨਾਲ ਜੁੜ ਕੇ ਕੰਮ ਕਰਾਂਗੇ, ਕਿਉਂਕਿ ਆਪਣੇ ਬਜ਼ੁਰਗ ਸਨ ਜੋ ਪੈਰਾਂ ਭਾਰ ਬੈਠ ਕੇ ਵੱਧ ਕੰਮ ਕਰਦੇ ਸਨ, ਅਤੇ ਕੁਦਰਤੀ ਖੇਤੀ ਵਿੱਚ ਆਪਾਂ ਨੂੰ ਪੈਰਾਂ ਭਾਰ ਬੈਠਣ ਦਾ ਵੱਧ ਤੋਂ ਵੱਧ ਮੌਕਾ ਮਿਲਦਾ। ਅਤੇ ਇਸ ਤਰ੍ਹਾਂ ਆਪਣੀਆਂ ਲੱਤਾਂ, ਪਿੰਜਣੀਆਂ, ਸਰੀਰ ਦੇ ਬਹੁਤ ਸਾਰੇ ਅੰਗ ਮਜ਼ਬੂਤ ਹੁੰਦੇ ਨੇ ਅਤੇ ਇੱਕ ਵਧੀਆ ਵਾਤਾਵਰਨ ਹੁੰਦਾ, ਕਿਉਂਕਿ ਉਰੇ ਆਕਸੀਜਨ ਲੈਵਲ ਬਹੁਤ ਸ਼ਾਨਦਾਰ ਹੈ। ਅਤੇ ਜਿਹੜੀ ਧੁੱਪਾਂ ਪੈ ਰਹੀ ਹੈ ਕਿਸਾਨ 'ਤੇ, ਉਹਦੇ ਵਿੱਚ ਵਿਟਾਮਿਨ ਡੀ ਹੈ, ਆਕਸੀਜਨ, ਵਿਟਾਮਿਨ ਡੀ, ਕਿੰਨਾ ਕੁਛ ਕਿਸਾਨ ਨੂੰ ਮਿਲ ਰਿਹਾ, ਕਿੰਨਾ ਕੁਛ ਧਰਤੀ ਨੂੰ ਮਿਲ ਰਿਹਾ, ਸਭ ਕੁਦਰਤ 'ਚ ਆ। ਅਤੇ ਆਪਾਂ ਇਸ ਲਈ ਕੁਦਰਤ ਨਾਲ ਜੁੜੀਏ, ਕੁਦਰਤ ਨੂੰ ਸਮਝੀਏ ਅਤੇ ਆਪਣੇ ਆਪ ਨੂੰ ਮਜ਼ਬੂਤ ਅਤੇ ਤੰਦਰੁਸਤ ਬਣਾਈਏ। ਸੋ ਸਭ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।